ਅੱਛਾ, ਅੱਜ ਆਪਾਂ ਮੂਲੀਆਂ ਦੀ ਸਬਜ਼ੀ ਬਣਾਉਣ ਜਾ ਰਹੇ ਹਾਂ, ਜਿਸ ਦੇ ਲਈ ਮੂਲੀਆਂ ਮੈਂ ਚੰਗੀ ਤਰ੍ਹਾਂ ਛਿੱਲ ਲਈਆਂ। ਛਿੱਲ ਕੇ ਤੇ ਇਹਨਾਂ ਨੂੰ ਮੈਂ ਕੱਦੂਕਸ਼ ਕਰ ਰਹੀ ਹਾਂ। ਕੁਝ ਲੋਕਾਂ ਨੂੰ ਜਿਹੜੀਆਂ ਕੱਦੂਕਸ਼ ਕਰਨਾ ਚੰਗਾ ਨਹੀਂ ਲੱਗਦਾ, ਇਸ ਲਈ ਮੂਲੀਆਂ ਨੂੰ ਛਿੱਲ ਕੇ ਕੱਟ ਕੇ ਤੁਸੀਂ ਉਬਾਲ ਵੀ ਸਕਦੇ ਹੋ। ਆਪਾਂ ਜਿਹੜੀ ਆ ਸਬਜ਼ੀ ਦੇ ਲਈ ਆ ਹਰੀ ਮਿਰਚ ਆ ਜਿਹੜੀ ਉਹ ਕੱਟ ਲਈ ਆ। ਜੇਕਰ ਤੁਸੀਂ ਚਾਹੋ ਅਦਰਕ, ਪਿਆਜ਼ ਤੇ ਲਸਣ, ਟਮਾਟਰ ਨਹੀਂ ਪਾਉਣਾ ਉਹਦੇ ਵਿੱਚ, ਇਹਨਾਂ ਤਿੰਨਾਂ ਚੀਜ਼ਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਕਰਕੇ ਮਸਾਲੇ ਦੇ ਵਿੱਚ ਪਾ ਸਕਦੇ ਹੋ। ਪਰ ਫਿਲਹਾਲ ਅੱਜ ਦੇ ਲਈ ਮੈਂ ਸਿਰਫ ਜਿਹੜੀ ਆ ਹਰੀ ਮਿਰਚ ਦੇ ਨਾਲ ਆ ਜਿਹੜੀ ਆ ਮੂਲੀ ਦੀ ਸਬਜ਼ੀ ਉਹ ਬਣਾਉਂਗੀ। ਇਸ ਦੇ ਲਈ ਮੈਂ ਮੂਲੀਆਂ ਕੱਦੂਕਸ਼ ਕਰ ਲਈਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਨਿਚੋੜ ਰਹੀ ਹਾਂ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਤਾਂ ਜੋ ਇਹਨਾਂ ਦਾ ਪਾਣੀ ਆ ਉਹ ਨਿਕਲ ਜਾਵੇ। ਜੇਕਰ ਤੁਸੀਂ ਚਾਹੁੰਦੇ ਆ ਕਿ ਪਾਣੀ ਤੁਹਾਡੀ ਵਰਤੋਂ ਦੇ ਵਿੱਚ ਆਵੇ ਤਾਂ ਤੁਸੀਂ ਇਸ ਪਾਣੀ ਦੇ ਨਾਲ ਆ ਜਿਹੜਾ ਉਹ ਆਟਾ ਗੁੰਨ ਸਕਦੇ ਹੋ। ਇਸ ਦੇ ਵਿੱਚ ਮੈਂ ਜੀਰਾ ਜਿਹੜਾ ਉਹ ਵੀ ਸਕਿਪ ਕਰ ਰਹੀ ਹਾਂ, ਕਿਉਂਕਿ ਮੂਲੀਆਂ ਦੀ ਸਬਜ਼ੀ ਜਦੋਂ ਆਪਾਂ ਮੂਲੀਆਂ ਨੂੰ ਕੱਦੂਕਸ਼ ਕਰਕੇ ਦੁੱਧ ਪਾ ਕੇ ਬਣਾਉਂਦੇ ਹਾਂ, ਉਹ ਮੈਨੂੰ ਬਿਲਕੁਲ ਸਿੰਪਲ ਆ ਜਿਹੜੀ ਉਹ ਵਧੀਆ ਲੱਗਦੀ ਉਹਦੇ ਵਿੱਚ ਜੇਕਰ ਮੈਂ ਪਾਵਾਂ ਤਾਂ ਗ੍ਰਾਈਂਡ ਕਰਕੇ ਸਿਰਫ ਤਾਂ ਸਿਰਫ ਪਿਆਜ਼ ਜ਼ਰੂਰ ਪਾ ਲੈਂਦੀ ਹਾਂ, ਪਰ ਫਿਲਹਾਲ ਅੱਜ ਮੈਂ ਉਹ ਵੀ ਆ ਜਿਹੜਾ ਸਕਿਪ ਕਰ ਰਹੀ ਹਾਂ। ਇਸ ਦੇ ਲਈ ਮੈਂ ਹਰੀ ਮਿਰਚ ਜਿਹੜੀ ਇਸ ਦੇ ਵਿੱਚ ਪਾ ਦਿੱਤੀ ਆ ਤੇ ਉਸ ਤੋਂ ਬਾਅਦ ਜਿਹੜੀ ਆ ਮੈਂ ਮੂਲੀਆਂ ਤੇਲ ਦੇ ਵਿੱਚ ਉਹ ਪਾ ਦਿੱਤੀਆਂ ਚੰਗੀ ਤਰ੍ਹਾਂ ਦੇ ਨਾਲ। ਤਾਂ ਇਸ ਤਰੀਕੇ ਦੇ ਨਾਲ ਥੋੜ੍ਹਾ ਸੇਕ ਲਗਵਾ ਕੇ ਇਸ ਦੇ ਵਿੱਚ ਮੈਂ ਨੂਣ, ਮਿਰਚ, ਹਲਦੀ ਹੈ ਜਿਹੜਾ ਉਹ ਆਪਣਾ ਪਾ ਦੇਣਾ ਗਾ। ਤਾਂ ਜੇਕਰ ਤੁਸੀਂ ਚਾਹੁੰਦੇ ਆ ਤਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਹਰੀ ਮਿਰਚ ਪਾ ਕੇ ਉਸ ਦੇ ਨਾਲ ਵੀ ਤੁਸੀਂ ਜਿਹੜਾ ਨਮਕ, ਮਿਰਚ ਅਤੇ ਹਲਦੀ ਪਾ ਕੇ ਉਹਨਾਂ ਨੂੰ ਭੁੰਨ ਕੇ ਅਤੇ ਉਸ ਤੋਂ ਬਾਅਦ ਜਿਹੜੀਆਂ ਮੂਲੀਆਂ ਉਸ ਦੇ ਵਿੱਚ ਆ ਤੁਸੀਂ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਸਵਾਦ ਅਨੁਸਾਰ ਜਿਹੜਾ ਨਮਕ, ਹਲਦੀ, ਮਿਰਚ ਉਹ ਪਾ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਮੈਂ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਜਿਹੜਾ ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਨਾਲ ਇਸ ਨੂੰ ਥੋੜ੍ਹਾ ਭੁੰਨ ਕੇ ਥੋੜ੍ਹਾ ਟਾਈਮ ਨਮਕ ਮਿਰਚ ਨੂੰ, ਤੇ ਇਸ ਦੇ ਵਿੱਚ ਪਾਣੀ ਜਿਹੜਾ ਤੁਸੀਂ ਐਡ ਕਰ ਦਿਓ ਤਾਂ ਜੋ ਜਿਹੜਾ ਕਿ ਮੂਲੀਆਂ ਇਹ ਚੰਗੀ ਤਰ੍ਹਾਂ ਨਾਲ ਪੱਕ ਜਾਣ। ਮੂਲੀਆਂ ਪਕਾਉਣ ਤੋਂ ਬਾਅਦ ਪਾਣੀ ਜਦੋਂ ਸੁੱਕ ਗਿਆ ਤਾਂ ਇਸ ਵਿੱਚ ਦੁੱਧ ਐਡ ਕਰਕੇ ਆਪਾਂ ਜਿਹੜੀ ਆ ਉਹ ਤਰੀ ਬਣਾ ਲਵਾਂਗੇ। ਇਹ ਜਿਹੜੀਆਂ ਮੂਲੀਆਂ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਆ ਉਹ ਪਾ ਦਾਂਗੇ। ਜਿਸ ਤਰੀਕੇ ਦੇ ਨਾਲ ਤੁਸੀਂ ਜਿੰਨੀ ਕੁ ਤਰੀ ਰੱਖਣੀ ਉਸ ਹਿਸਾਬ ਨਾਲ ਦੁੱਧ ਆ ਜਿਹੜਾ ਇਹਦੇ ਵਿੱਚ ਆਪਾਂ ਪਾ ਦੇਣਾ ਤੇ ਉਹਨੂੰ ਇੱਕ ਉਬਾਲਾ ਜਿਹੜਾ ਉਹ ਲਵਾ ਦੇਣਾ।
ਦੇਖੋ, ਆਪਾਂ ਹੁਣ ਇਹਨੂੰ ਉਬਾਲਾ ਜਿਹੜਾ ਉਹ ਚੰਗੀ ਤਰ੍ਹਾਂ ਨਾਲ ਦਵਾ ਲਿਆ ਦੁੱਧ ਨੂੰ, ਤੇ ਹੁਣ ਜਿਹੜੀ ਤੁਸੀਂ ਦੇਖ ਸਕਦੇ ਕਿੰਨੀ ਤਰੀ ਆਪਣੀ ਸੋਹਣੀ ਲੱਗਦੀ ਹੈ। ਇਸ ਦੇ ਉੱਪਰ ਤੁਸੀਂ ਹਰਾ ਧਨੀਆ ਪਾ ਸਕਦੇ ਹੋ। ਹਰਾ ਧਨੀਆ ਜੇਕਰ ਤੁਹਾਨੂੰ ਨਹੀਂ ਚੰਗਾ ਲੱਗ ਰਿਹਾ, ਤੁਸੀਂ ਮੇਥੀ ਹੈ ਜਿਹੜੀ, ਮੇਥੀ ਦਾ ਪਾਊਡਰ ਆ, ਉਹ ਜ਼ਰੂਰ ਪਾਇਓ, ਉਹਦਾ ਸਵਾਦ ਜਿਹੜਾ ਉਹ ਬਹੁਤ ਹੀ ਲਾਜਵਾਬ ਆਉਂਦਾ ਗਾ।